ਤੇ ਇਹਨੂੰ ਹੈਂ ਪਾ ਦਈਏ, ਸੱਚੀ ਪਾ ਦਈਏ।
ਪਾ ਦੇ, ਪਾ ਦੇ, ਪਾ ਦੇ।
ਆਪਾਂ ਲਾਹੌਰ ਜ਼ਿਲ੍ਹੇ ਦੇ ਕਸੂਰ ਤਹਿਸੀਲ ਦੇ ਵਿੱਚ ਖੜ੍ਹੇ ਹਾਂ। ਇੱਕ ਲੱਖ ਤੇ ਦੋ ਦਮੜੀਆਂ ਲੱਗੀਆਂ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਅੱਜ ਦੇ ਤੁਸੀਂ ਹਿਸਾਬ ਲਾਓ ਕਿੰਨੇ ਕਰੋੜ ਹੋਣਗੇ। ਜਦੋਂ ਸ਼ਾਮ ਹੋ ਜਾਂਦੀ ਸੀ ਤੇ ਸਾਰੇ ਅੱਠ ਦੇ ਅੱਠ ਗੇਟ ਘੇਰੇ ਘੇਰੇ ਬੰਦ ਹੋ ਜਾਂਦੇ ਸੀ। ਕਿਸੇ ਨੂੰ ਵੀ ਬਾਹਰ ਜਾਣ ਜਾਂ ਉੱਧਰੋਂ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੁੰਦੀ। ਕਹਿ ਸਕਦੇ ਕਿ ਇੱਕ ਵੱਖਰਾ ਦੇਸ਼ ਬਣ ਜਾਂਦਾ, ਸੂਬਾ ਬਣ ਜਾਂਦਾ ਸੀ। ਅੱਠਾਂ ਗੇਟਾਂ ਦੇ ਵਿੱਚ ਪਹਿਰੇਦਾਰ ਲੱਗੇ ਹੁੰਦੇ ਸੀਗੇ। ਇੱਥੇ ਪਹਿਲੀ ਪਾਤਸ਼ਾਹੀ ਦੇ ਚਰਨ ਪਏ ਨੇ, ਗੁਰੂ ਅਮਰਦਾਸ ਜੀ ਦੇ ਚਰਨ ਪਏ ਨੇ, ਛੇਵੇਂ ਪਾਤਸ਼ਾਹ ਦੇ ਚਰਨ ਪਏ ਨੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਪਏ ਨੇ। ਇਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀ ਹਵੇਲੀ ਦੇ ਵਿੱਚ ਖੜ੍ਹੇ ਹਾਂ, ਇਹ ਰਾਏ ਬਹਾਦਰ ਬਿਧੀ ਚੰਦ, ਬਿਧੀ ਚੰਦ ਬਾਬਾ ਬਿਧੀ ਚੰਦ ਨਹੀਂ ਮੈਂ ਕਹਿ ਰਿਹਾ, ਕਈ ਦਹਾਕੇ ਪਹਿਲਾਂ ਜਿਹੜਾ ਇੱਕ ਰਾਏ ਬਹਾਦਰ ਬਿਧੀ ਚੰਦ ਦੇ ਨਾਮ ਦੇ ਉੱਪਰ ਇੱਕ ਰਾਜਾ ਸੀ, ਉਹਦਾ ਪੁੱਤਰ ਸੀ ਖੇਮਕਰਨ। ਇਹ ਖੇਮਕਰਨ ਦੇ ਪੁੱਤਰ ਸੀ ਜਿਹੜਾ ਖੇਮਕਰਨ। ਇਹ ਖੇਮਕਰਨ ਦੀ ਹਵੇਲੀ ਮੈਂ ਕਹਿ ਸਕਦਾ। ਇਹ ਜਿਹੜਾ ਖੇਮਕਰਨ ਦਾ ਇਲਾਕਾ ਵਾ, ਇਹ ਸਾਰਾ ਸ਼ਹਿਰ ਵੀ ਉਹਨੇ ਹੀ ਵਸਾਇਆ ਸੀਗਾ ਖੇਮਕਰਨ ਨੇ। ਇਹ ਸੀਗਾ ਰਾਏ ਬਹਾਦਰ ਬਿਧੀ ਚੰਦ ਦਾ ਪੁੱਤਰ ਖੇਮਕਰਨ। ਸੋ ਇਹਦੇ ਵਿੱਚ ਬਹੁਤ ਵੱਡੇ ਇਤਿਹਾਸ ਨੇ, ਇੱਥੇ ਬਹੁਤ ਵੱਡਾ ਇਤਿਹਾਸ ਆ। ਕਹਿੰਦੇ ਕਿ ਇਹਦੇ ਅੱਠ ਦਰਵਾਜ਼ੇ ਸੀ ਸਾਰੇ ਸ਼ਹਿਰ ਦੇ। ਅੱਜ ਬਿਲਕੁਲ ਆਪਾਂ ਉੱਥੇ ਖੜ੍ਹੇ ਹਾਂ, ਆਪਾਂ ਲਾਹੌਰ ਜ਼ਿਲ੍ਹੇ ਦੇ ਕਸੂਰ ਤਹਿਸੀਲ ਦੇ ਵਿੱਚ ਖੜ੍ਹੇ ਹਾਂ। ਕਿਸੇ ਸਮੇਂ ਲਾਹੌਰ ਤੋਂ, ਕਸੂਰ ਤੋਂ ਇੱਥੇ ਟਾਂਗੇ ਆਇਆ ਕਰਦੇ ਸੀਗੇ, ਮੁਸਾਫਰ ਆਉਂਦੇ ਸੀ, ਮੁਸਾਫਰ ਜਾਂਦੇ ਸੀਗੇ। ਇਹ ਕਹਿ ਸਕਦੇ ਇੱਕ ਪਾਕਿਸਤਾਨ ਦਾ ਹਿੱਸਾ ਸੀ, ਅੱਜ ਇਹ ਪੰਜਾਬ ਦਾ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਹਿੱਸਾ ਵਾ ਖੇਮਕਰਨ। ਇਹ ਰਾਜਾ ਖੇਮ ਸੀਗਾ ਜਿਹਦੀ ਆ ਹਵੇਲੀ ਆ ਸਾਰੀ ਪੁਰਾਣੀ, ਵੇਖ ਲਓ, ਇਹ ਪੁਰਾਣੀ ਪਹਿਲੇ ਸਮਿਆਂ ਦੀ ਚੂਨੇ ਦੀ ਬਣੀ ਹੋਈ ਆ। ਆਪਾਂ ਹੋਰ ਵੀ ਵੀਡੀਓ 'ਚ ਅੱਗੇ ਗੱਲਬਾਤ ਕਰਦੇ, ਨਾਲੇ ਤੁਹਾਨੂੰ ਰਾਜੇ ਖੇਮ ਦੀ ਹਵੇਲੀ ਦਿਖਾਉਂਦੇ ਆ ਜੀ। ਆ ਜਾਓ ਫਿਰ। ਇਹੋ ਜਿਹੀ ਹਵੇਲੀਆਂ ਜਿਹੜੀਆਂ ਨਾ, ਮਹਿਲ ਜਿਹੜੇ ਆ, ਇਹ ਇਕੱਲੇ ਮੁਗਲ ਹੀ ਨਹੀਂ ਬਣਾਉਂਦੇ। ਜਿਹੜੇ ਉਸ ਸਮੇਂ ਦੇ ਕਹਿ ਸਕਦੇ ਆ ਕਿ ਸਰਮਾਏਦਾਰ ਸੀਗੇ, ਵੱਡੇ ਧਨਾਢ ਬੰਦੇ ਸੀ ਜਿਹੜੇ, ਉਹ ਵੀ ਮੁਗਲਾਂ ਨਾਲੋਂ ਕਿਤੇ ਪਰੇ ਬਣਾਉਂਦੇ ਸੀਗੇ ਇਹੋ ਜਿਹੇ ਮਹਿਲ। ਇੱਧਰ ਵੀ ਆਪਾਂ ਵੇਖ ਲਿਆ ਕਿੱਡੇ ਵੱਡੇ ਮਹਿਲ ਆ, ਦਰਬਾਰੀ ਉਹਨਾਂ ਦੇ ਇੱਥੇ ਬਹਿੰਦੇ ਹੋਣਗੇ। ਸੋ ਗੱਲ ਇਸ ਤਰ੍ਹਾਂ ਵੀ ਜਦੋਂ ਖੇਮਕਰਨ ਵਸਾਇਆ ਨਾ ਇਹਨਾਂ ਨੇ, ਉਦੋਂ ਇੱਥੇ ਇੰਨਾ ਬੋਲਬਾਲਾ ਸੀ ਇਹਨਾਂ ਦਾ, ਕਹਿੰਦੇ ਢਾਈ ਹਜ਼ਾਰ ਏਕੜ ਜ਼ਮੀਨ ਸੀ ਇਹਨਾਂ ਦੇ ਕੋਲ, ਏਡੇ ਵੱਡੇ ਰਾਜੇ ਸੀ, ਹੋਰ ਵੀ ਕਾਰੋਬਾਰ ਸੀਗੇ। ਇਹ ਜਿਹੜਾ ਖੇਮਕਰਨ ਸ਼ਹਿਰ ਹੈ ਨਾ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਇਸ ਖੇਮਕਰਨ ਸ਼ਹਿਰ ਦੇ ਵਿੱਚ ਆਏ, ਉਦੋਂ ਨਗਰ ਸੀਗਾ ਇਹ। ਇੱਕ ਉਸੇ ਸਮੇਂ ਦੇ ਬਾਬਾ ਚੈਨ ਸਿੰਘ ਜੀ ਹੋਏ ਆ, ਕਹਿੰਦੇ ਕਿ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਲੰਮਾ ਦਾੜਾ ਉਹਨਾਂ ਦਾ ਸੀਗਾ, ਜਿਹੜੀ ਕਿ ਪਾਕਿਸਤਾਨ ਦੀ ਦਿੱਖ ਵਾਲਾ ਗੁਰਦੁਆਰਾ ਸਾਹਿਬ ਹਾਲੇ ਵੀ ਇੱਥੇ ਮੌਜੂਦ ਆ। ਇਸ ਹਵੇਲੀ 'ਚ ਨਾ ਦੋ ਸੁਰੰਗਾਂ ਸੀਗੀਆਂ। ਹੁਣ ਆਪਾਂ ਜਿੰਨੇ ਵੀ ਕਿਲ੍ਹੇ ਵੇਖੇ ਆ, ਤੁਹਾਨੂੰ ਪੱਟੀ ਵਾਲਾ ਕਿਲ੍ਹਾ ਵਿਖਾਇਆ, ਤੁਹਾਨੂੰ ਗੋਬਿੰਦਗੜ੍ਹ ਕਿਲ੍ਹਾ ਵਿਖਾਇਆ ਚੈਨਲ ਆਪਣੇ ਦੇ ਉੱਪਰ, ਇਹ ਸਾਰੀਆਂ ਜਿਹੜੀਆਂ ਸੁਰੰਗਾਂ ਵਾ, ਨਿਕਲਦੀਆਂ ਸੀਗੀਆਂ। ਇਹ ਸੁਰੰਗਾਂ ਕਿਉਂ ਬਣਾਉਂਦੇ ਸੀ, ਇਹਦਾ ਵੀ ਤੁਹਾਨੂੰ ਮੈਂ ਕਾਰਨ ਦੱਸਦਾ। ਜਿਹੜੇ ਰਾਜੇ ਮਹਾਰਾਜੇ ਸੀ, ਵੱਡੇ ਸਰਮਾਏਦਾਰ ਬੰਦੇ ਸੀ, ਇਹੋ ਜਿਹੇ ਜੇ ਕਿਲ੍ਹੇ ਬਣਾਉਂਦੇ ਸੀ ਨਾ, ਉਹਦੇ ਵਿੱਚ ਸੁਰੰਗਾਂ ਪਤਾ ਕਿਉਂ ਬਣਾਉਂਦੇ ਸੀ ਉਹ? ਮੰਨ ਲਓ ਵੀ ਕੋਈ ਹੋਰ ਕੋਈ ਰਿਆਸਤ ਆ ਕੇ ਹਮਲਾ ਕਰ ਦੇਵੇ ਮਹਿਲ ਦੇ ਉੱਪਰ, ਤੇ ਜਿਹੜਾ ਰਾਜੇ ਨੂੰ ਇੱਥੋਂ ਨਿਕਲਣਾ ਜਿਹੜਾ ਵਾ ਗੁਪਤ ਰਸਤਾ ਸੀਗਾ ਸੁਰੰਗ, ਕਿ ਕੋਈ ਹਮਲਾ ਕਰ ਦੇਵੇ ਤੇ ਬਾਹਰ ਫੌਜਾਂ ਹੋਣ ਤੇ ਸੁਰੰਗ ਦੇ ਜ਼ਰੀਏ ਜਿਹੜਾ ਵਾ ਉਹ ਚਲ ਜਾਂਦੇ ਸੀਗੇ। ਜਿਹੜੀ ਸੁਰੰਗ ਹੁੰਦੀ ਸੀ ਨਾ, ਉਹ ਇੰਨੀ ਸੇਫ ਹੁੰਦੀ ਵੀ ਜਿਹੜੇ ਕਿਲ੍ਹੇ ਦੇ ਵਿੱਚ ਲੋਕ ਰਹਿੰਦੇ ਸੀ, ਉਹਨਾਂ ਸਾਰਿਆਂ ਨੂੰ ਵੀ ਨਹੀਂ ਸੀ ਪਤਾ ਵੀ ਸੁਰੰਗ ਕਿੱਥੇ ਜਾਂਦੀ, ਕਿੱਥੋਂ ਸ਼ੁਰੂ ਹੁੰਦੀ, ਕਿੱਥੇ ਮੁੱਕਦੀ ਆ। ਕੋਈ ਚੰਦ ਬੰਦੇ ਸੀ ਜਿਹੜੇ ਬਿਲਕੁਲ ਨਜ਼ਦੀਕੀ ਸੀ, ਉਹਨਾਂ ਨੂੰ ਸੁਰੰਗ ਬਾਰੇ ਜਾਣਕਾਰੀ ਹੁੰਦੀ ਸੀ। ਸੁਰੰਗ ਦਾ ਰਸਤਾ ਗੁਪਤ ਰੱਖਿਆ ਜਾਂਦਾ ਸੀ, ਸੁਰੰਗ ਨੂੰ ਐਮਰਜੈਂਸੀ ਵਾਸਤੇ ਸੁਰੰਗ ਨੂੰ ਰੱਖਿਆ ਜਾਂਦਾ ਸੀਗਾ। ਮੈਂ ਕਹਿ ਸਕਦਾ ਇਹ ਉਦੋਂ ਤੋਂ ਲੈ ਕੇ ਅੱਜ ਵੀ, ਅੱਜ ਤੱਕ ਵੀ ਇਹ ਚੀਜ਼ ਬਣੀ ਹੋਈ ਆ। ਅੱਜ ਵੀ ਜਿਹੜਾ ਹਰ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹ ਬਾਏ ਰੋਡ ਸਫ਼ਰ ਨਹੀਂ ਕਰਦਾ ਹੋਊਗਾ, ਉਹ ਹਰ ਪ੍ਰਧਾਨ ਮੰਤਰੀ ਦੀ ਵੀ ਇੱਕ ਸੁਰੰਗ ਬਣੀ ਹੁੰਦੀ ਆ। ਇਸੇ ਤਰ੍ਹਾਂ ਇਸ ਹਵੇਲੀ ਦੇ ਵਿੱਚ ਵੀ ਰਾਜੇ ਖੇਮਕਰਨ ਨੇ ਸੁਰੰਗਾਂ ਬਣਾਈਆਂ ਸੀਗੀਆਂ ਕੋਈ, ਕਿਉਂਕਿ ਜਿੱਡਾ ਹੀ ਵੱਡਾ ਰਾਜ ਭਾਗ ਆ, ਓਡੇ ਵੱਡੇ ਦੁਸ਼ਮਣ ਵੀ ਤੇ ਪੈਦਾ ਹੋਣਗੇ ਹੀ। ਮੁਸਾਫਰ ਜਿਹੜੇ ਆ ਆਮ ਹੀ ਪਾਕਿਸਤਾਨ, ਲਾਹੌਰ, ਕਸੂਰ, ਵੀ ਜਿਹੜਾ ਕੋਈ ਵੀ ਸਰਕਾਰੀ ਕੰਮ ਸੀ ਨਾ ਇਹਨਾਂ ਦਾ, ਕਾਗਜ਼ੀ ਪੱਤਰੀ ਕੰਮ ਸਾਰਾ ਉਹ ਕਸੂਰ ਹੋਇਆ ਕਰਦਾ ਸੀ। ਸ਼ਹਿਰ ਕਸੂਰ ਹੋਇਆ ਕਰਦਾ ਸੀ ਇਹਨਾਂ ਦਾ, ਜ਼ਿਲ੍ਹਾ ਜਿਹੜਾ ਵਾ ਉਹ ਲਾਹੌਰ ਹੋਇਆ ਕਰਦਾ ਸੀ। ਜਦੋਂ ਵੰਡ ਹੋ ਗਈ ਅਤੇ ਪੰਜਾਬ ਦੇ ਹਿੱਸੇ ਦੇ ਵਿੱਚ ਆ ਗਿਆ ਏਰੀਆ ਖੇਮਕਰਨ ਸ਼ਹਿਰ ਦਾ। ਤੇ ਆਹ ਜਿਹੜੀ ਹਵੇਲੀ ਆ ਪੁਰਾਣੀ ਰਾਜੇ ਖੇਮਕਰਨ ਦੀ, ਇਹ ਖੇਮਕਰਨ ਸ਼ਹਿਰ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ ਗਿਆ। ਉਦੋਂ ਵੇਖੋ ਵੀ ਬੜੀ ਮਜ਼ਬੂਤੀ ਨਾਲ ਬਣਾਇਆ ਸੀ, ਤਾਂਹੀਓ ਕਈ ਦਹਾਕੇ ਲੰਘ ਗਏ ਆ ਇਹਨੂੰ। ਇਹ ਆ ਉਹ ਬੈਕ ਸਾਈਡ। ਕਹਿੰਦੇ ਜਦੋਂ ਇਹ ਬਣੀ ਸੀ ਨਾ, ਆਹ ਇਮਾਰਤ ਰਾਜੇ ਖੇਮਕਰਨ ਨੇ ਬਣਾਈ ਸੀ, ਕਹਿੰਦੇ ਇੱਕ ਲੱਖ ਤੇ ਦੋ ਦਮੜੀਆਂ ਲੱਗੀਆਂ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਅੱਜ ਦੇ ਤੁਸੀਂ ਹਿਸਾਬ ਲਾਓ ਕਿੰਨੇ ਕਰੋੜ ਹੋਣਗੇ। ਇੱਕ ਲੱਖ ਤੇ ਦੋ ਦਮੜੀਆਂ ਲੱਗੀਆਂ ਸੀ ਤੇ ਅੱਜ ਕਿੰਨੇ ਕਰੋੜ ਹੋਣਗੇ। ਇੰਨੀ ਮਜ਼ਬੂਤ ਬਣਾਈ ਆ। ਕਹਿੰਦੇ ਆ ਕਿ ਥੱਲੇ ਖੂਹ ਪੁੱਟੀਏ ਨਾ ਤੇ ਨੀਂਹ ਬਰਾਬਰ ਹੀ ਆ। ਹਾਲੇ ਤੱਕ ਕਹਿੰਦੇ ਕਿ ਅਸੀਂ ਸਾਨੂੰ ਨੀਂਹ ਦਾ ਅੰਦਾਜ਼ਾ ਨਹੀਂ ਵੀ ਕਿੱਥੋਂ ਤੱਕ, ਇੱਥੋਂ ਦੇ ਲੋਕ ਕਹਿੰਦੇ ਆ।
ਤੇ ਦੂਜੀ ਗੱਲ ਕਹਿੰਦੇ ਆ ਕਿ ਇਹਦੇ ਵਿੱਚ ਹਾਲੇ ਵੀ ਆਪਾਂ ਕਿੱਲ ਜਦੋਂ ਠੋਕਦੇ ਆ, ਕਿੱਲ ਨਹੀਂ ਜਾਂਦਾ ਇਹਦੇ, ਕਿੱਲ ਟੁੱਟ ਜਾਂਦਾ, ਕਿੱਲ ਵਿੰਗਾ ਹੁੰਦਾ, ਪਰ ਇਹ ਇੰਨੀ ਮਜ਼ਬੂਤ ਉਹਨੇ ਬਣਾਈ ਸੀ ਰਾਜੇ ਨੇ। ਉਹਦਾ ਮੇਨ ਮਕਸਦ ਵੀ ਜਿੰਨੀ ਵੱਡੀ ਰਿਆਸਤ, ਖਤਰਾ ਵੀ ਓਨਾ ਵੱਡਾ ਸੀਗਾ। ਜਿੰਨਾ ਵੱਡਾ ਰਾਜਾ ਸੀ, ਓਨਾ ਵੱਡਾ ਉਹਨੂੰ ਖਤਰਾ ਸੀ। ਕਹਿ ਸਕਦੇ ਕਿ ਉਹ ਇੱਕ ਮਨਾਰਾ ਉਹ ਸਾਈਡ ਤੇ ਜਾਂਦਾ, ਉਹ ਪਿੱਲਰ ਦਾ ਕੰਮ ਕਰਦਾ। ਹਾਲੇ ਵੀ ਕਹਿੰਦੇ ਗੁਣੀਆਂ ਦੇ ਵਿੱਚ ਆ, ਸਾਹ ਲੈ ਲਓ ਤੇ ਹਾਲੇ ਵੀ ਤੁਹਾਨੂੰ ਗੁਣੀਆਂ 'ਚ ਹੀ ਨਜ਼ਰ ਆਊਗੀ। ਇੰਨੀ ਮਜ਼ਬੂਤ ਆ, ਨਾ ਇਹ ਝੁਕੀ ਆ, ਨਾ ਇਹ ਥੱਲੇ ਦੱਬੀ ਆ। ਇਹ ਖੂਹ ਪੁੱਟ ਪੁੱਟ ਕੇ ਕਹਿੰਦੇ ਕਿ ਉਦੋਂ ਜਿੰਨੀ ਉੱਪਰ ਕਹਿ ਸਕਦੇ ਆ, ਉਨੀ ਨੀਚੇ ਥੱਲੇ ਆਏ। ਉਦੋਂ ਇਹ ਬਹੁਤ ਉੱਚੇ ਥਾਂ ਬਣੀ ਸੀ। ਅੱਜ ਖੇਮਕਰਨ ਸ਼ਹਿਰ ਵਸ ਗਿਆ, ਜਿਹੜਾ ਥੋੜ੍ਹਾ ਜਿਹਾ ਆਪਾਂ ਨੂੰ ਇਹ ਬਰਾਬਰ ਲੱਗਦੀ ਆ, ਪਰ ਇਹ ਬਹੁਤ ਜ਼ਿਆਦੀ ਉਸ ਸਮੇਂ ਉੱਚੀ ਬਣੀ ਸੀ। ਬਾਰਾਂ ਅੱਠ ਦਰਵਾਜ਼ੇ ਸੀ ਇਹ ਸ਼ਹਿਰ ਦੇ। ਉਦੋਂ ਇੱਕ ਪਿੰਡ ਸੀਗਾ, ਲਾਹੌਰ ਜ਼ਿਲ੍ਹਾ ਸੀ, ਕਸੂਰ ਤਹਿਸੀਲ ਸੀ। ਲਾਹੌਰ ਸ਼ਹਿਰ ਦੀ ਜਿਹੜੀ ਆ ਨਾ ਕਸੂਰ ਤਹਿਸੀਲ ਦੀ, ਇੱਥੇ ਬਹੁਤ ਚਹਿਲ ਪਹਿਲ ਸੀ। ਇਹ ਮੁਸਲਮਾਨ ਮਾਨ ਇਹ ਮੁਸਲਮਾਨਾਂ ਦਾ ਏਰੀਆ ਸੀ ਮੇਨ। ਤੇ ਕਹਿੰਦੇ ਕਿ ਜਦੋਂ ਸ਼ਾਮ ਹੋ ਜਾਂਦੀ ਸੀ ਨਾ, ਇਹ ਇੰਨਾ ਸਿਕਿਉਰ ਇਲਾਕਾ ਸੀਗਾ, ਜਦੋਂ ਸ਼ਾਮ ਹੋ ਜਾਂਦੀ ਸੀ ਤੇ ਸਾਰੇ ਅੱਠ ਦੇ ਅੱਠ ਗੇਟ ਘੇਰੇ ਘੇਰੇ ਬੰਦ ਹੋ ਜਾਂਦੇ ਸੀ। ਕਿਸੇ ਨੂੰ ਵੀ ਬਾਹਰ ਜਾਣ ਜਾਂ ਉੱਧਰੋਂ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੁੰਦੀ। ਕਹਿ ਸਕਦੇ ਕਿ ਇੱਕ ਵੱਖਰਾ ਦੇਸ਼ ਬਣ ਜਾਂਦਾ, ਸੂਬਾ ਬਣ ਜਾਂਦਾ ਸੀ। ਅੱਠਾਂ ਗੇਟਾਂ ਦੇ ਵਿੱਚ ਪਹਿਰੇਦਾਰ ਲੱਗੇ ਹੁੰਦੇ ਸੀਗੇ। ਇੱਥੇ ਪਹਿਲੀ ਪਾਤਸ਼ਾਹੀ ਦੇ ਚਰਨ ਪਏ ਨੇ, ਗੁਰੂ ਅਮਰਦਾਸ ਜੀ ਦੇ ਚਰਨ ਪਏ ਨੇ, ਛੇਵੇਂ ਪਾਤਸ਼ਾਹ ਦੇ ਚਰਨ ਪਏ ਨੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਪਏ ਨੇ। ਇਹ ਨਗਰ ਨੂੰ, ਖੇਮਕਰਨ ਨੂੰ ਬੜੇ ਭਾਗਾਂ ਵਾਲਾ ਨਗਰ ਆ। ਸੋ ਇਹ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਕੀਤੀ ਆ, ਤੇ ਬਾਕੀ ਕੋਈ ਨਾ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਠੀਕ ਆ ਜੀ, ਧੰਨਵਾਦ।